ਅੱਗਾਂ ਲੱਗਣੀਆਂ ਘਟ ਚੁੱਕੀਆਂ ਨੇ ਸਰ, ਇਹ ਇੱਕ ਖੁਸ਼ਖਬਰੀ ਹੈ, ਲੇਕਿਨ ਇਹ ਕਿਉਂ ਘਟੀਆਂ ਨੇ? ਇੰਨਾ ਨੰਬਰ ਡ੍ਰੌਪ ਹੋਣਾ, ਪਹਿਲਾਂ ਦੋ ਹਜ਼ਾਰ ਬਾਈ ਚ ਅੜਤਾਲੀ ਹਜ਼ਾਰ ਅੱਗਾਂ ਰਿਪੋਰਟ ਹੋਈਆਂ ਨੇ ਖੇਤਾਂ ਦੇ ਵਿੱਚ, ਇਸ ਵਾਰ ਦਸ ਹਜ਼ਾਰ ਤੋਂ ਵੀ ਥੱਲੇ ਦਾ ਨੰਬਰ ਹੈ ਜੀ। ਮੈਂ ਇਹ ਜਾਣਨਾ ਚਾਹੁੰਦੀ ਹਾਂ ਕਿ ਕੀ ਇਹਦੇ ਪਿੱਛੇ ਕਾਰਨ ਕੀ ਹੈ? ਕੀ ਕਿਸਾਨਾਂ ਨੂੰ ਡਰ ਬਿਠਾ ਦਿੱਤਾ ਗਿਆ, ਜਿਹੜਾ ਉਹ ਡਰ ਹੈ, ਜਿਹੜੀਆਂ ਰੈੱਡ ਐਂਟਰੀਜ਼ ਜਿਹੜੀਆਂ ਉਹਨਾਂ ਦੀ ਫਰਦ ਦੇ ਵਿੱਚ ਹੁੰਦੀਆਂ ਨੇ, ਜਾਂ ਸਰਕਾਰ ਦੀਆਂ ਕੋਈ ਪਾਲਿਸੀਜ਼ ਹੈ ਜਿਹੜੀਆਂ ਗਰਾਊਂਡ ਲੈਵਲ ਤੇ ਕੰਮ ਕਰ ਰਹੀਆਂ ਨੇ? ਇਹਦਾ ਕਾਰਨ ਕੀ ਬਣਿਆ ਜੀ ਕਿ ਜਿਹੜੀਆਂ ਅੱਗਾਂ ਪਰਾਲੀ ਦੀਆਂ ਘਟ ਗਈਆਂ ਨੇ ਇਸ ਵਾਰੀ?
ਉਹਦੇ ਦੋ ਕਾਰਨ ਨੇ, ਇੱਕ ਡਰ, ਇੱਕ ਉਹਦਾ ਇੱਕ ਡਰ ਹੁੰਦਾ, ਇੱਕ ਭੈ ਹੁੰਦਾ। ਭੈ ਸਵੇਰੇ ਦੁਪਹਿਰ ਸ਼ਾਮ ਤੁਹਾਡੇ ਮਨ 'ਚ ਬਿਠਾ ਦਿੱਤਾ ਜਾਂਦਾ। ਜਿਹੜਾ ਕਿਸਾਨ ਗਰੀਬੀ 'ਚ, ਅਤ ਗਰੀਬੀ 'ਚ ਨਿਕਲ ਰਿਹਾ, ਮੇਰਾ ਇਹ ਮੰਨਣਾ ਹੈ ਕਿ ਪੰਦਰਾਂ ਏਕੜ ਦਾ ਕਿਸਾਨ ਕੱਲੀ ਕਿਸਾਨੀ ਦੇ ਉੱਤੋਂ ਕੁਝ ਨਹੀਂ ਕਰ ਸਕਦਾ ਜਦੋਂ ਤੱਕ ਉਹਦਾ ਕੋਈ ਬੱਚਾ ਜਾਂ ਉਹਦਾ ਕੋਈ ਪਰਿਵਾਰਕ ਮੈਂਬਰ ਕੋਈ ਸਰਕਾਰੀ ਨੌਕਰੀ ਜਾਂ ਬਾਹਰ ਜਾਂ ਕਿਤੇ ਹੋਰ ਕੰਮ ਕਰ ਰਿਹਾ ਜਾਂ ਉਹਦਾ ਕੋਈ ਸਹਾਇਕ ਧੰਦਾ ਚੱਲ ਰਿਹਾ। ਤੇ ਪੰਜਾਬ ਦੇ ਵਿੱਚ ਤੇ ਬਿਆਸੀ ਪਰਸੈਂਟ ਤੋਂ ਥੱਲੇ ਕਿਸਾਨ ਨੇ ਜਿਨ੍ਹਾਂ ਕੋਲ ਪੰਜ ਏਕੜ ਦੇ ਥੱਲੇ ਥੱਲੇ ਪੰਜ ਹੈਕਟੇਅਰ ਦੇ ਥੱਲੇ ਜ਼ਮੀਨ ਹੈ। ਹੁਣ ਜਿਹੜਾ ਡਰ ਪਾ ਦਿੱਤਾ ਗਿਆ, ਬਿਨਾਂ ਉਹਦੇ ਕਾਨੂੰਨੀ ਕਾਰਵਾਈਆਂ ਸ਼ੁਰੂ ਕਰ ਦਿੱਤੀਆਂ ਗਈਆਂ, ਰੈੱਡ ਐਂਟਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਤਾਂ ਕਿ ਉਹਦੇ ਨਾਲ ਉਹਨੂੰ ਲੋਨ ਨਹੀਂ ਮਿਲੇਗਾ, ਉਹਦੀ ਇਹ ਵੀ ਕਹਿ ਦਿੱਤਾ ਗਿਆ ਉਹਨਾਂ ਦੇ ਪਾਸਪੋਰਟਾਂ ਦੀ ਇਨਕੁਆਇਰੀ ਨਹੀਂ ਹੋਏਗੀ, ਬਹੁਤ ਸਾਰੀਆਂ ਗੱਲਾਂ ਹੋਈਆਂ, ਇਹ ਸਿਰਫ ਡਰਾਵਾ ਦਿੱਤਾ ਗਿਆ। ਦੂਸਰੇ ਪਾਸੇ ਕਿਸਾਨਾਂ ਨੇ ਆਪਣੇ ਲੈਵਲ ਤੇ ਚਾਰਾਜੋਈ ਕੀਤੀ ਕਿ ਇਹ ਕਾਰਵਾਈਆਂ ਪਿਛਲੇ ਦੋ ਤਿੰਨ ਸਾਲ ਤੋਂ ਚੱਲ ਰਹੀਆਂ ਸਨ ਕਿ ਜਿਹੜਾ ਨਵਾਂ ਲੋਹਾ ਥੱਪ ਕੇ ਤੇ ਪੰਜਾਬ ਦੀ ਕਿਸਾਨੀ ਸਿਰ ਮੜਿਆ ਜਾ ਰਿਹਾ। ਪਹਿਲਾਂ ਹੈਪੀ ਸੀਡਰ ਆਏ, ਫਿਰ ਸੁਪਰ ਸੀਡਰ ਆਏ, ਫਿਰ ਅਲਟਰਾ ਸਮਾਰਟ ਸੀਡਰ ਆਏ। ਪੰਦਰਾਂ ਦਿਨ ਦੀ ਕਾਰਵਾਈ ਲਈ ਇੰਨੀਆਂ ਵੱਡੀਆਂ ਮਸ਼ੀਨਰੀਆਂ ਕਿਸਾਨਾਂ ਨੂੰ ਦੇ ਦਿੱਤੀਆਂ ਗਈਆਂ। ਹੁਣ ਸਰਕਾਰ ਦਾ ਆਪਣਾ ਅੰਕੜਾ ਦੱਸ ਰਿਹਾ ਕਿ ਤਿੰਨ ਲੱਖ ਮਸ਼ੀਨ ਜਿਹੜੀ ਹੈ ਪੰਜਾਬ 'ਚ ਦਿੱਤੀ ਗਈ ਹੈ। ਇਹ ਹੈਰਾਨਕੁਨ ਅੰਕੜਾ ਹੈ। ਹਰਿਆਣਾ ਦੀ ਜਦੋਂ ਮੀਟਿੰਗ ਹੋਈ, ਵੈਸਟਰਨ uttarpradesh ਦੀ, rajasthan ਦੀ, ਪੰਜਾਬ ਦੀ, ਉੱਥੇ ਸਰਕਾਰ ਦਾ ਇਹ ਕਹਿਣਾ ਸੀ ਕਿ ਅਸੀਂ ਸੋਲਾਂ ਟੀਮਾਂ ਬਣਾ ਕੇ ਭੇਜ ਦਿੱਤੀਆਂ ਨੇ, ਪੰਜਾਬ 'ਚ ਵੀ ਨੇ, ਹਰਿਆਣੇ 'ਚ ਵੀ ਨੇ, ਉਹ ਇਹ ਵੇਖ ਰਹੀਆਂ। ਤੇ ਉਹਨਾਂ ਨੇ ਕੀ ਦੇਖਿਆ ਆ ਕੇ ਦੋ ਸੌ ਮਸ਼ੀਨ ਤਿੰਨ ਲੱਖ ਦੇ ਵਿੱਚੋਂ ਇੰਸਪੈਕਟ ਕਰਕੇ ਗਏ ਨੇ। ਇਹ ਤੇ ਫਿਰ ਕਹੋ ਕਿ ਗੋਂਗਲੂਆਂ ਤੋਂ ਮਿੱਟੀ ਝਾੜੀ। ਹੁਣ ਕਿਸਾਨੀ ਦੀ ਜਿਹੜੀ ਗੱਲ ਆਈ ਏ, ਸੈਟੇਲਾਈਟ ਦੇ ਨਾਲ ਤੁਸੀਂ ਕਿਸਾਨਾਂ ਦੇ ਜ਼ਖਮਾਂ ਦੇ ਉੱਤੇ ਨਮਕ ਛਿੜਕ ਰਹੇ ਹੋ। ਅੱਜ ਸੈਟੇਲਾਈਟ ਤੁਹਾਨੂੰ ਚਾਰ ਵਜੇ ਡਾਟਾ ਦਿੰਦਾ, ਸਾਢੇ ਚਾਰ ਤੋਂ ਪੌਣੇ ਪੰਜ ਵਜੇ ਪੁਲਿਸ ਦੀਆਂ ਜਿਪਸੀਆਂ ਕੰਸਰਨਡ ਐਸ ਐਚ ਓ ਕਿਸਾਨ ਦੇ ਖੇਤ 'ਚ ਪਹੁੰਚ ਜਾਂਦੀਆਂ, ਪਰਚਾ ਦੇ ਦਿੰਦੇ ਨੇ, ਰੈੱਡ ਐਂਟਰੀ ਤੁਰੰਤ ਫਰੰਤ ਹੋ ਜਾਂਦੀ ਹੈ ਬਿਨਾਂ ਕਿਸੇ ਜਾਣਿਆ ਕਿ ਕਿੰਨੇ ਅੱਗ ਲਾਈ, ਆਪ ਲਾਈ, ਸੱਚੀ ਮੁੱਚੀ ਲੱਗੀ ਏ ਜਾਂ ਕਿਸੇ ਨੇ ਸ਼ਰਾਰਤ ਨਾਲ ਲਾਈ ਏ। ਇਹ ਇੱਕ ਡਰ ਹੋ ਗਿਆ, ਲੋਕ ਸਿਰਫ ਡਾਂਗਾ ਲੈ ਕੇ ਇਸੇ ਲਈ ਖਲੋਤੇ ਕੋਈ ਹੋਰ ਨਾ ਅੱਗ ਲਾ ਜਾਵੇ।
ਦੂਸਰੇ ਪਾਸੇ ਕੀ ਹੋਇਆ? ਕਿੰਨੇ ਡਰੱਗ ਸਮਗਲਰਾਂ ਦੀਆਂ ਰੈੱਡ ਐਂਟਰੀਆਂ ਹੋ ਗਈਆਂ ਨੇ, ਕਿੰਨੀ ਤੁਰੰਤ ਚਾਰਾਜੋਈ ਸੈਟੇਲਾਈਟ ਰਾਹੀਂ ਕਰਤੀ ਗਈ। ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਜਦੋਂ ਆ ਬੇਮੌਸਮੀ ਵਰਖਾ ਚਾਰ ਹਫ਼ਤੇ ਪਹਿਲਾਂ ਹੋਈ ਹੈ, ਉਦੋਂ ਇਹ ਸੈਟੇਲਾਈਟ ਕਿੱਥੇ ਚਲੇ ਗਏ ਸਨ? ਉਹਨਾਂ ਦੇ ਅਪਰਚਰ ਬੰਦ ਹੋ ਗਏ ਸੀ ਕਿ ਪੰਜਾਬ ਦੇ ਉੱਤੇ ਜਾਂ ਦਿੱਲੀ ਦੇ ਉੱਤੇ ਉਹਨਾਂ ਦਾ ਜਿਹੜਾ ਫੋਕਸ ਖਤਮ ਹੋ ਗਿਆ ਸੀ? ਇਹ ਦੋ ਚੀਜ਼ਾਂ ਨੇ ਜੋ ਬਜ਼ਾਰੂ ਤਾਕਤਾਂ ਚਾਹੁੰਦੀਆਂ ਨੇ, ਧੰਨਾ ਸੇਠ ਚਾਹੁੰਦੇ ਨੇ ਜਾਂ ਮਾਰਕੀਟ ਫੋਰਸ।
ਹੂੰ
ਮੈਂ ਤਾਂ ਕਹਿ ਰਿਹਾ ਕਿ ਇੰਟਰਨੈਸ਼ਨਲ ਪ੍ਰਾਈਸਿਸ ਨੇ ਜੋ ਫੂਡ ਗ੍ਰੇਨ ਦੇ, ਯੂਕਰੇਨ ਰੂਸ ਯੁੱਧ ਤੋਂ ਬਾਅਦ ਅਸਮਾਨਾਂ ਨੂੰ ਛੂਹ ਰਹੇ ਨੇ, ਸਪਲਾਈ ਹੈ ਨਹੀਂ। ਪੰਜਾਬ ਦਾ ਇਹ ਤੁਹਾਨੂੰ ਹੈਰਾਨੀ ਹੋਏਗੀ ਕਿ ਇੱਕ ਸੌ ਛਿਆਸੀ ਲੱਖ ਟਨ ਦਾ ਟਾਰਗੇਟ ਸੀ, ਇੱਕ ਸੌ ਅੱਸੀ ਬਿਆਸੀ ਦੇ ਕੋਲ ਪਹੁੰਚ ਗਏ ਨੇ। ਇਹ ਕਿੱਥੋਂ ਆਇਆ? ਉਸੇ ਕਿਸਾਨੀ ਤੋਂ ਆਇਆ ਨਾ ਜਿਹਨੇ ਜਿਹਦੀ ਫਸਲ ਪਹਿਲਾਂ ਪ੍ਰੋਡਕਸ਼ਨ ਲਾਸ ਹੋ ਗਿਆ ਉਹਦਾ, ਉਸ ਤੋਂ ਬਾਅਦ ਵੈਲਿਊ ਤੋਂ ਘੱਟ ਵਿਕੀ ਹੈ ਰੇਟ ਤੋਂ। ਲੋਕਾਂ ਨੂੰ ਇਹ ਪ੍ਰੇਰਿਆ ਗਿਆ ਕਿ ਤੁਸੀਂ ਕਣਕ ਝੋਨਾ ਛੱਡ ਕੇ ਜਾਂ ਬਾਸਮਤੀ ਲਾਓ ਜਾਂ ਕੋਈ ਆਲਟਰਨੇਟ ਕ੍ਰੌਪ ਲਾਓ। ਆਲਟਰਨੇਟ ਕ੍ਰੌਪ ਤੇ ਕਿਸੇ ਨੇ ਚੁੱਕੀ ਨਹੀਂ, ਬਾਸਮਤੀ ਦੀ ਆ ਗਈ।
ਹੂੰ
ਬਾਸਮਤੀ ਦਾ ਇਹ ਹਾਲ ਰਿਹਾ, ਕੋਈ ਦਿਲ ਗੁਰਦੇ ਵਾਲਾ ਕਿਸਾਨ ਅਗਲੇ ਸਾਲ ਬਾਸਮਤੀ ਬੀਜੇਗਾ, ਜੋ ਬੇਕਦਰੀ ਉਸ ਆਲਟਰਨੇਟ ਸਿਸਟਮ ਦੀ ਹੋਈ ਹੈ। ਪਿਛਲੇ ਸਾਲ ਸੈਂਤੀ ਅਠੱਤੀ ਸੌ ਤੋਂ ਲੈ ਕੇ ਚੁਤਾਲੀ ਸੌ ਤੱਕ ਵੱਖ-ਵੱਖ ਵੈਰਾਈਟੀਆਂ ਬਾਸਮਤੀ ਦੀਆਂ ਵਿਕੀਆਂ। ਇਸ ਸਾਲ ਓਪਨਿੰਗ ਜਿਹੜੀ ਹੋਈ ਹੈ ਉਹ ਤਿੰਨ ਹਜ਼ਾਰ ਦੇ ਕੋਲ ਹੋਈ ਹੈ, ਤੇ ਹੁਣ ਜਿਸ ਦਿਨ ਦੀ ਪ੍ਰੋਕਿਉਰਮੈਂਟ ਬੰਦ ਹੋਈ ਹੈ ਤੁਸੀਂ ਹੈਰਾਨ ਹੋ ਜਾਓਗੇ, ਪੰਦਰਾਂ ਦਿਨਾਂ ਦੇ ਵਿੱਚ ਚੁਤਾਲੀ ਸੌ ਰੇਟ ਬਾਸਮਤੀ ਦਾ ਹੋ ਗਿਆ। ਸਤਾਰਾਂ ਅਠਾਰਾਂ ਵੈਰਾਈਟੀ ਹੋਵੇ, ਗਿਆਰਾਂ ਇੱਕੀ ਵੈਰਾਈਟੀ ਹੋਵੇ, ਉਹ ਕਿਸ ਤਰ੍ਹਾਂ ਕੀ ਵੈਲਿਊ ਐਡੀਸ਼ਨ ਹੋ ਗਈ ਹੈ। ਉਸੇ ਫੜ ਤੇ ਪਈ ਹੈ, ਉਸੇ ਆੜਤੀਏ ਦੀ ਮੰਡੀ 'ਚ ਉਹਨਾਂ ਬੋਰੀਆਂ 'ਚ ਪੈ ਕੇ ਹਲੇ ਤੱਕ ਸ਼ੈਲਰਾਂ ਤੱਕ ਨਹੀਂ ਗਈ। ਇਹ ਕਿਸ ਤਰ੍ਹਾਂ ਹੋ ਗਿਆ? ਹੁਣ ਕਿਸਾਨੀ ਜਿਹੜੀ ਸੰਘਰਸ਼ ਤੋਂ ਲੰਘ ਰਹੀ ਏ, ਅਸੀਂ ਉਹਨੂੰ ਕੁਝ ਲਾਰਾ ਲੱਪਾ ਲਾਈ ਜਾਈਏ ਕਿ ਤੁਹਾਨੂੰ ਨਵੀਆਂ ਮਸ਼ੀਨਾਂ ਦੇ ਦੇਵਾਂਗੇ, ਕਿਤੇ ਗੱਲ ਕੋਈ ਚੱਲ ਜਾਵੇਗੀ ਕਿ ਜੀ ਕ੍ਰੌਪ ਰੈਜ਼ੀਡਿਊ ਮੈਨੇਜਮੈਂਟ ਲਈ ਤੁਹਾਨੂੰ ਨਵਾਂ ਡੀਕੰਪੋਜ਼ਰ ਦੇ ਦੇਵਾਂਗੇ, ਕਿਤੇ ਨਵੇਂ ਤੁਹਾਨੂੰ ਮਲਚਰ ਦੇ ਦੇਵਾਂਗੇ। ਹੁਣ ਜਦੋਂ ਤੁਸੀਂ ਪਰਾਲੀ ਦੀ ਮੈਨੇਜਮੈਂਟ ਕਰਨੀ ਹੈ, ਪਹਿਲਾਂ ਕਿਸਾਨ ਦਾ ਮੈਂ ਇੱਕ ਗੱਲ ਦੱਸਣੀ ਚਾਹੂੰਗਾ ਕਿ ਬਾਈ ਸੌ ਰੁਪਏ ਤੋਂ ਲੈ ਕੇ ਛੱਬੀ ਸੌ ਰੁਪਏ ਤੱਕ ਗੰਢਾਂ ਬੰਨ੍ਹਣ ਵਾਲੀ ਮਸ਼ੀਨ ਲੈਂਦੀ ਹੈ ਬੇਲਰ।
ਹੂੰ
ਉਹਨੂੰ ਪਹਿਲਾਂ ਸਿੱਧਾ ਕਰਨ ਲਈ ਸ਼ਰੈਡਰ ਚਾਹੀਦਾ ਹੁੰਦਾ ਹੈ। ਉਹ ਸ਼ਰੈਡਰ ਅੱਠ ਸੌ ਰੁਪਏ ਤੋਂ ਲੈ ਕੇ ਲੋੜ ਮੁਤਾਬਕ ਬਾਰਾਂ ਸੌ ਰੁਪਏ ਦਾ ਸ਼ਰੈਡ ਕਰਦਾ। ਉਸ ਤੋਂ ਬਾਅਦ ਉਹਨੂੰ ਤੰਗਲੀਆਂ ਨਾਲ ਇਕੱਠੀ ਕਰਕੇ ਇੱਕ ਲਾਈਨ 'ਚ ਜੋੜਦੇ ਨੇ, ਜਿਹਦੇ ਉੱਤੇ ਉਹ ਮਸ਼ੀਨ ਚੱਲਦੀ ਹੈ ਬੇਲਰ ਵਾਲੀ। ਤਿੰਨ ਪ੍ਰੋਸੈਸ ਹੋ ਗਏ ਤੇ ਇਹ ਚਾਰ ਹਜ਼ਾਰ ਦਾ ਖਰਚਾ ਤੇ ਪਰ ਏਕੜ ਰਹਿ ਗਿਆ, ਤੇ ਉਸ ਤੋਂ ਬਾਅਦ ਜਿਹੜੀ ਮੈਨੂਅਲ ਲੇਬਰ ਨੇ ਉਹਨੂੰ ਚਲਾਉਣ ਵਾਲੇ ਨੇ ਲੈਣਾ, ਤੇ ਪੰਜ ਦਿਨ ਦਾ ਟਾਈਮ ਜਿਹੜਾ ਹੈ ਉਹ ਪਰਾਲੀ ਸੁੱਕਣ ਲਈ ਚਾਹੀਦਾ। ਜੇ ਸੱਤ ਦਿਨ ਜੇ ਮੈਕਨਾਈਜੇਸ਼ਨ ਦਾ ਹਾਲ ਹੈ ਤੇ ਸਰਕਾਰਾਂ ਨੇ ਵੱਡੀ ਕੰਬਾਈਨ ਲੌਬੀ ਨੂੰ ਕਾਨੂੰਨ ਅਨੁਸਾਰ ਇਹ ਕਿਉਂ ਨਹੀਂ ਕਿਹਾ ਕਿ ਝੋਨਾ ਉਹ ਮਸ਼ੀਨ ਵੱਢੇਗੀ ਜਿਹਦੇ ਪਿੱਛੇ ਐਸਐਮਐਸ ਲੱਗਾ ਹੋਏਗਾ? ਉਹਦੇ ਤੇ ਕਿਸੇ ਨੇ ਗੱਲ ਨਹੀਂ ਕੀਤੀ, ਕਿਉਂਕਿ ਉਹ ਰੈਜ਼ੀਡਿਊ ਥੱਲੇ ਡਿੱਗਦਾ ਹੈ, ਉਹਦੀ ਪਰਾਲੀ ਬਣਦੀ ਹੈ, ਉਹਦੀਆਂ ਗੱਠਾਂ ਕਿਉਂ ਨਹੀਂ ਬਣਦੀਆਂ? ਤੇ ਇਹ ਗੱਠਾਂ ਜਾਣੀਆਂ ਕਿੱਥੇ ਨੇ? ਇਹਨਾਂ ਵੱਡੀਆਂ ਜਿਹੜੀਆਂ ਕੰਪਨੀਆਂ ਸੀਗੀਆਂ, ਉਹ ਕੰਪਨੀਆਂ ਜਿਨ੍ਹਾਂ ਨੂੰ ਤੁਸੀਂ ਇਹ ਕਹਿ ਰਹੇ ਹੋ ਕਿ ਅਸੀਂ ਅਗਲੇ ਚਾਰ ਸਾਲਾਂ ਦੇ ਵਿੱਚ ਪਰਾਲੀ ਜ਼ੀਰੋ ਕਰ ਦੇਣੀ ਹੈ, ਪਰਾਲੀ ਹੋਣ ਨਹੀਂ ਦੇਣੀ, ਤੇ ਫਿਰ ਇਹ ਮਸ਼ੀਨਾਂ ਤੁਸੀਂ ਕਾਹਦੇ ਲਈ ਲੈ ਕੇ ਦੇ ਰਹੇ ਹੋ ਕਿਸਾਨਾਂ ਨੂੰ? ਇਹ ਵੱਡੀਆਂ ਫੈਕਟਰੀਆਂ ਕਾਹਦੇ ਲਈ ਲਾ ਰਹੇ ਹੋ? ਤੇ ਤੁਹਾਡੀਆਂ ਤੇ ਆਪਣੀ ਸਿਰਫ ਗਿਆਰਾਂ ਪਾਵਰ ਪਲਾਂਟ ਪ੍ਰਾਈਵੇਟ ਨਹੀਂ ਗੇ, ਸਰਕਾਰ ਦੇ ਨੇ। ਜੇ ਉਹ ਤੁਹਾਡੀ ਗੱਲ ਨਹੀਂ ਸੁਣ ਰਹੇ ਤੇ ਤੁਸੀਂ ਕਿਉਂ ਕਿਸਾਨੀ ਨੂੰ ਉਲਝਣ 'ਚ ਪਾਇਆ ਤੇ ਆਮ ਇਨਸਾਨ ਦੀ ਨਜ਼ਰ ਦੇ ਵਿੱਚ ਕਿਸਾਨੀ ਨੂੰ ਭੰਡ ਕੇ ਏਅਰ ਪਿਉਰੀਫਾਇਰ ਇੰਡਸਟਰੀ ਕਿੱਥੇ ਗਰੋ ਕਰ ਗਈ ਹੈ, ਵਾਟਰ ਪਿਉਰੀਫਾਇਰ ਕਿੱਥੇ ਗਰੋ ਕਰ ਗਏ ਨੇ?
ਹੂੰ
ਔਰ ਜਿਹੜੀ ਐਨਸੀਆਰ ਦਾ ਰੀਜਨ ਆ, ਉਹਦੇ 'ਚ ਕਦੇ ਵੇਖਣ ਦੀ ਗੱਲ ਕੀਤੀ ਗਈ ਕਿ ਜਿਨ੍ਹਾਂ ਦਿਨਾਂ ਦੇ ਵਿੱਚ aqi ਤੁਸੀਂ ਦੇਖ ਰਹੇ ਹੋ, ਉਦੋਂ ਹਵਾ ਦਿੱਲੀ ਵੱਲ ਨੂੰ ਆ ਰਹੀ ਹੈ ਕਿ ਸਟੇਸ਼ਨਰੀ ਹੈ ਹਵਾ? ਜੇ ਸਟੈਟਿਕ ਹਵਾ ਹੈਗੀ ਹੈ, ਜਾ ਹੀ ਨਹੀਂ ਰਹੀ ਕਿਸੇ ਪਾਸੇ, ਤੇ ਪੰਜਾਬ ਹਰਿਆਣੇ 'ਚੋਂ ਤੁਹਾਡਾ ਪੋਲਿਊਸ਼ਨ ਕਿਸ ਤਰ੍ਹਾਂ ਚਲੇ ਗਿਆ? ਦੂਸਰੀ ਗੱਲ ਵੇਖਣ ਵਾਲੀ ਇਹ ਹੈ ਕਿ ਜੇ ਤੁਹਾਡਾ ਪੋਲਿਊਸ਼ਨ ਦਿੱਲੀ ਪਹੁੰਚ ਰਿਹਾ, ਕੋਈ ਸੜਕੀ ਰਸਤੇ ਥੋੜਾ ਜਾ ਰਿਹਾ ਕਿ ਬਾਈ ਏਅਰ ਜਾ ਰਿਹਾ? ਅੰਬਾਲਾ, ਕੁਰੂਕਸ਼ੇਤਰ, ਕਰਨਾਲ, ਸੋਨੀਪਤ ਦਾ ਦੇਖੋ ਤੁਸੀਂ, ਰੋਹਤਕ, ਰੇਵਾੜੀ ਦਾ ਦੇਖੋ ਤੁਸੀਂ, ਉੱਥੇ ਤੇ aqi ਘੱਟ ਹੈਗਾ ਤੇ ਸਿੱਧਾ ਲੈਂਡ ਕਿਸ ਤਰ੍ਹਾਂ ਕਰ ਰਿਹਾ ਦਿੱਲੀ ਦੇ ਵਿੱਚ? ਇਹਦਾ ਮਤਲਬ ਕਿ ਜਿਹੜੇ ਇਹ ਤੁਸੀਂ ਗੱਲਾਂ ਤਰਕ ਪੇਸ਼ ਕਰ ਰਹੀਆਂ ਨੇ ਕੁਝ ਏਜੰਸੀਆਂ, ਕੁਝ ਪ੍ਰੈਸ਼ਰ ਗਰੁੱਪ ਕੇ ਸਾਰਾ ਪਰਾਲੀ ਦਾ ਨੁਕਸਾਨ ਹੈ, ਉਹਦਾ ਭਾਂਡਾ ਫੋੜ ਮੈਂ ਕਹੂੰਗਾ ਪਾਰਲੀਮੈਂਟ ਦੇ ਵਿੱਚ ਬੀਤੇ ਹਫਤੇ ਸਰਕਾਰ ਨੇ ਕਹਿ ਦਿੱਤਾ ਕਿ ਸਭ ਤੋਂ ਵੱਧ ਵਹੀਕਲ ਪੋਲਿਊਸ਼ਨ ਇਹਦਾ ਜ਼ਿੰਮੇਵਾਰ ਹੈ। ਦੂਜੇ ਨੰਬਰ ਤੇ ਜਿਹੜੀ ਨਵੀਂ ਕੰਸਟਰਕਸ਼ਨ ਹੋ ਰਹੀ ਹੈ, ਉਹ ਹਵਾ ਦੇ ਵਿੱਚ ਰਹਿੰਦ ਖੂੰਹਦ ਆ ਰਹੀ ਹੈ। ਤੀਸਰੇ ਨੰਬਰ ਤੇ ਇਮਾਰਤਾਂ ਪੁਰਾਣੀਆਂ ਢਾਹ ਕੇ ਜਿਹੜਾ ਉਹਦੀ ਰਿਪੇਅਰ ਕੀਤੀ ਜਾ ਰਹੀ ਹੈ। ਚੌਥੇ ਨੰਬਰ ਦੇ ਉੱਤੇ ਤੁਸੀਂ ਜਿਹੜੇ ਲੈਂਡ ਫਿਲ ਕੀਤੇ ਜਾ ਰਹੇ ਨੇ ਗਾਰਬੇਜ ਦੇ ਨਾਲ, ਉਹਨਾਂ 'ਚ ਅੱਗ ਲੱਗ ਜਾਂਦੀ ਹੈ, ਉਹ ਜ਼ਿੰਮੇਵਾਰ ਨੇ। ਪੰਜਵੇਂ ਨੰਬਰ ਦੇ ਉੱਤੇ ਸੜਕਾਂ ਦੇ ਉੱਤੇ ਜੋ ਮਿੱਟੀ ਪਈ ਏ ਵਹੀਕਲ ਦੇ ਆਣ ਜਾਣ ਦੇ ਨਾਲ, ਉਹ ਆ ਰਹੀ ਹੈ। ਸਰਕਾਰ ਦਾ ਪਾਰਲੀਮੈਂਟ ਦੇ ਵਿੱਚ ਦਿੱਤਾ ਗਿਆ ਡਾਟਾ। ਇੱਕ ਗੱਲ ਮੈਂ ਹੋਰ ਕਰਨੀ ਚਾਹੂੰਗਾ, ਜੋ ਤੁਸੀਂ ਕਹੀ ਹੈ ਕਿ ਦਸ ਹਜ਼ਾਰ ਤੋਂ ਥੱਲੇ ਜਿਹੜੀ ਪਰਾਲੀ ਸਾੜਨ ਦੀਆਂ ਇਨਸੀਡੈਂਟ ਹੋਏ ਨੇ।
ਹੂੰ
ਦੂਸਰੇ ਪਾਸੇ ਮੈਂ ਚਾਹੂੰਗਾ ਕਿ ਦਿੱਲੀ ਫਾਇਰ ਸਰਵਿਸ ਦਾ ਡਾਟਾ ਕਢਵਾਇਆ ਜਾਵੇ। ਮੈਨੂੰ ਤੇ ਪਤਾ ਹੈ, ਲੇਕਿਨ ਜਨਤਕ ਤੌਰ ਤੇ ਇਹਨੂੰ ਨਸ਼ਰ ਵੀ ਕੀਤਾ ਗਿਆ ਕਿ ਕਿੰਨੀਆਂ ਕੰਪਲੇਂਟ ਦਿੱਲੀ ਫਾਇਰ ਸਰਵਿਸ ਨੂੰ ਦਿੱਲੀ ਰੈਜ਼ੀਡੈਂਟ ਨੇ ਕੀਤੀਆਂ ਕਿ ਸਾਡੇ ਗੁਆਂਢ ਦੇ ਵਿੱਚ ਸਾਡੇ ਕੂੜਾ ਕਰਕਟ ਜਲਾਇਆ ਜਾ ਰਿਹਾ, ਇਹਨੂੰ ਬੰਦ ਕੀਤਾ ਜਾਵੇ।
ਹੂੰ
ਕਿੰਨੀਆਂ ਡਿਸਟ੍ਰੈਸ ਕਾਲਾਂ ਹੋਈਆਂ ਨੇ, ਉਹ ਪੰਜਾਬ ਤੋਂ ਦਸ ਗੁਣਾ ਨੇ। ਜਿੰਨੇ ਇਹਨਾਂ ਚੌਵੀ ਪੱਚੀ ਟਰੀਟਮੈਂਟ ਪਲਾਂਟ ਲਗਾਏ ਨੇ, ਏਅਰ ਪਿਉਰੀਫਾਇਰ ਲਗਾਏ ਨੇ ਦਿੱਲੀ 'ਚ, ਉਹਨਾਂ 'ਚੋਂ ਕਿੰਨੇ ਕੰਮ ਕਰ ਰਹੇ ਨੇ? ਇਹ ਜਦੋਂ ਚੀਜ਼ਾਂ ਕਿਸਾਨੀ ਦੇ ਸਿਰ ਮੜ ਤਾਂ ਦਿੱਤਾ ਗਿਆ। ਹੁਣ ਪਰਸੋਂ ਬੜਾ ਹੈਰਾਨਕੁਨ ਇਹ ਮਸਲਾ ਹੋਇਆ, ਕਿਸੇ ਇੱਕ ਨਿਊਜ਼ ਚੈਨਲ ਨੇ ਸਿਰਫ ਇਹ ਆਪਣੇ ਵੱਲੋਂ ਸਟਿੰਗ ਆਪਰੇਸ਼ਨ ਕਰਕੇ ਵਾਹਵਾਹੀ ਖੱਟਣ ਲਈ ਕਿਸੇ ਇੱਕ ਪਟਵਾਰੀ ਸਾਹਿਬ ਦੀ ਫੋਟੋ ਪਾ ਦਿੱਤੀ ਕਿ ਚਾਰ ਵਜੇ ਤੋਂ ਬਾਅਦ ਸੈਟੇਲਾਈਟ ਫੋਟੋ ਨਹੀਂ ਖਿੱਚੇਗਾ, ਉਦੋਂ ਅੱਗ ਲਾ ਲਿਓ। ਇਹ ਮਾਨਯੋਗ supreme court ਦੇ ਨੋਟਿਸ 'ਚ ਆ ਗਿਆ।
ਬਾਕੀ ਚੀਜ਼ਾਂ ਕੋਈ ਨਹੀਂ ਨੋਟਿਸ ਚ ਆਈਆਂ ਸਾਡੇ ਸਰਕਾਰਾਂ ਦੇ ਨਜ਼ਰ 'ਚ ਕਿ ਕਿੰਨੀ ਖਾਦ ਨਹੀਂ ਮਿਲੀ ਕਿਸਾਨ ਨੂੰ, ਕਿੰਨੀ ਐਮਐਸਪੀ ਤੋਂ ਥੱਲੇ ਸੇਲ ਹੋਈ ਏ, ਕਿੰਨੀਆਂ ਜਿਹੜੀਆਂ ਅੱਗਾਂ ਲੱਗੀਆਂ ਨੇ ਉਹਦੇ ਵਿੱਚ ਸਰਕਾਰ ਦੇ ਆਪਣੇ ਮੁਲਾਜ਼ਮ ਕਿੰਨੇ ਨੇ, ਉਸ ਤੇ ਕਿਤੇ ਨਹੀਂ ਨਜ਼ਰ ਆਇਆ ਕਿ ਕਿੰਨੀਆਂ ਲੰਬੀਆਂ ਲਾਈਨਾਂ, ਕਿੰਨੇ ਕਿੰਨੇ ਦਿਨ ਕਿਸਾਨ ਮਾਰਕੀਟਾਂ ਦੇ ਵਿੱਚ ਬੈਠੇ ਰਹੇ ਨੇ, ਮੰਡੀਆਂ ਦੇ ਵਿੱਚ ਬੈਠੇ ਰਹੇ ਨੇ, ਉਹ ਕਿਸੇ ਨੂੰ ਨਜ਼ਰ ਨਹੀਂ ਆਇਆ, ਨਾ ਹੀ ਉਸ ਮੀਡੀਆ ਨੂੰ ਆਇਆ। ਮੇਨ ਸਟ੍ਰੀਮ ਮੀਡੀਆ ਜਿਹੜਾ ਦਿੱਲੀ ਬੈਠੇ ਹੋ ਨਸ਼ਰ ਕਰ ਰਿਹਾ, ਉਹਨੂੰ ਸਿਰਫ ਇੱਕ ਇਹ ਮੈਂ ਤਾਂ ਗੱਲ ਕਰ ਰਿਹਾ ਕਿ ਉਹ ਗੱਲ ਕੋਟ ਕਰ ਦਿੱਤੀ ਗਈ ਮਾਨਯੋਗ supreme court ਵੱਲੋਂ ਕਿ media report ਇਹ ਕਹਿ ਰਹੀ ਆ ਕਿ ਸਰਕਾਰ ਦੇ ਆਪਣੇ ਮੁਲਾਜ਼ਮ ਹੀ ਇਹ ਕੰਮ ਕਰ ਰਹੇ ਨੇ, ਤੇ ਕਿਸਾਨੀ ਨੂੰ ਹੋਰ ਦਰੜ ਦਿੱਤਾ ਗਿਆ। ਆਉਣ ਵਾਲੇ ਦਿਨਾਂ 'ਚ ਹੋਰ ਕਿਸਾਨੀ ਦੇ ਉੱਤੇ ਤੁਸੀਂ ਇਹਨੂੰ ਮੁਸ਼ਕਲ ਵੇਖੋਗੇ। ਤਿੰਨ ਗੁਣਾ ਜੁਰਮਾਨਾ ਹੋ ਗਿਆ ਹੈ, ਤੀਹ ਹਜ਼ਾਰ ਤੱਕ ਜੁਰਮਾਨਾ ਹੋ ਗਿਆ ਜਿਹੜਾ ਅੱਗ ਲਾਏਗਾ। ਤੇ ਦੂਸਰੇ ਪਾਸੇ ਇਹੋ ਪੁੱਛਣ ਵਾਲੀ ਗੱਲ ਹੈ, ਕਿੰਨੇ ਕੁ ਮਰਡਰਰ ਨੇ ਜਿਹੜੇ ਜਿਨ੍ਹਾਂ ਨੇ ਇਹਦੇ ਵਿੱਚ ਇਹੋ ਜਿਹੇ ਕੰਮ ਕੀਤੇ ਨੇ, ਕਿੰਨੇ ਡਰੱਗ ਡੀਲਰ ਨੇ, ਕਿੰਨੇ ਕੁ ਟੈਰਰਿਸਟ ਨੇ, ਕਿੰਨੇ ਕੁ ਫੁੱਟ ਪਾਊ ਤਾਕਤਾਂ ਦੇ ਜਿਹੜੇ ਕਨਵਿਕਟ ਨੇ, ਤੇ ਕਿੰਨੇ ਕੁ ਗੈਂਗਸਟਰ ਨੇ, ਕਿੰਨੇ ਕੁ ਜਿਹੜੇ ਸਮਾਜ ਵਿਰੋਧੀ ਅਨਸਰ ਨੇ, ਕਿੰਨਿਆਂ ਕੁ ਦੀ ਤੁਸੀਂ ਰੈੱਡ ਐਂਟਰੀ ਕੀਤੀ ਹੈਗੀ ਹੈ, ਇਹ ਵੇਖਣ ਵਾਲੀਆਂ ਚੀਜ਼ਾਂ ਨੇ।